ਊਂ ਤਾਂ ਹੈਗਾ ਸੈਲਫ ਸਟਾਰਟ ਇਹ।
ਅੱਜ ਆਪਾਂ ਪਹੁੰਚੇ ਹੋਏ ਆ ਬਸੰਤ ਵਾਲਿਆਂ ਦੇ। ਇਹ ਬਣਾਉਂਦੇ ਨੇ ਪਿੱਚ ਬਣਾਉਣ ਵਾਸਤੇ ਮਸ਼ੀਨਾਂ ਤੇ ਘਾਹ ਵੱਢਣ ਵਾਸਤੇ ਮਸ਼ੀਨਾਂ। ਆਹ ਦੇਖ ਲਓ, ਢਾਂਚਾ ਬਣਿਆ ਹੋਇਆ ਇਹਦਾ। ਫਿਰ ਆਪਾਂ ਤੁਹਾਨੂੰ ਕੰਪਲੀਟ ਚੈੱਕ ਕਰਾਵਾਂਗੇ। ਇਹ ਵਰਕਸ਼ਾਪ ਆ, ਪਲਾਜ਼ਮਾ ਮਸ਼ੀਨ ਲੱਗੀ ਹੋਈ ਹੈ ਇਹਨਾਂ ਦੇ। ਤੇ ਆਹ ਬਣਿਆ ਹੋਇਆ ਪੂਰਾ ਪਿੱਚ ਬਣਾਉਣ ਵਾਸਤੇ, ਕ੍ਰਿਕਟ ਖੇਡਣ ਵਾਸਤੇ ਜਿਹੜੇ ਪਿੱਚ ਤਿਆਰ ਕਰਦੇ ਆ। ਤੇ ਆਹ ਦੇਖ ਲਓ ਜੀ, ਚੈੱਕ ਕਰ ਲਓ ਤੁਸੀਂ, ਇਸ ਤਰ੍ਹਾਂ ਦਾ ਬਣਿਆ ਹੋਇਆ ਇਹ। ਆਪਾਂ ਕਰਵਾਉਂਦੇ ਹਾਂ ਗੱਲ।
ਇਹਨੇ ਇੱਥੇ ਲੱਗ ਜਾਣਾ।
ਇਹ ਘਾਹ ਵੱਢਣ ਵਾਸਤੇ ਜੀ?
ਹਾਂ ਜੀ ਹਾਂ, ਇੱਥੇ ਥੱਲੇ ਨਿਕਲ ਗਿਆ, ਇੱਥੇ ਲੱਗ ਜਾਣਾ ਐਲੀਵੇਟਰ।
ਠੀਕ ਆ।
ਐਲੀਵੇਟਰ ਚੱਕ ਕੇ ਇਹਦੇ ਪਿੱਛੇ ਲੰਘਦਾ।
ਠੀਕ, ਪਿੱਛੇ ਇਹਦੇ ਫਿਰ ਕੋਈ ਬਕਸਾ ਲੱਗਦਾ?
ਹਾਂ, ਪਿੱਛੇ ਇਹਦੇ ਨਾਲ ਬਾਕਸ ਉੱਥੇ ਪਿਆ ਹੋਊ। ਉੱਧਰ ਰੰਗ ਕਰਿਆ ਉਧਰ ਪਿਆ। ਇਹ ਬਾਕਸ ਹੋ ਜਾਂਦਾ ਇੱਡਾ ਵੱਡਾ ਹੈ।
ਤੇ ਉਹ ਕੈਬਨ ਇਹਦੇ ਤੇ ਲੱਗਦਾ ਜੀ, ਉਹ ਕੈਬਨ ਜਿਹੜਾ ਲਾ ਰੱਖਿਆ?
ਹਾਂ, ਇਹਦੇ ਤੇ ਲਾਇਆ ਸੀ।
ਅੱਛਾ ਅੱਛਾ, ਇਹ ਤੇ ਲਾਇਆ ਸੀ ਕੈਬਨ। ਠੀਕ। ਇਹ ਘਾਹ ਵੱਢਣ ਵਾਸਤੇ ਬਣਾਇਆ ਹੋਇਆ ਜੀ ਬਸੰਤ ਵਾਲਿਆਂ ਨੇ, ਤੇ ਉਹ ਪਿੱਚ ਤਿਆਰ ਕਰਨ ਵਾਸਤੇ। ਤੇ ਕੈਬਨ ਤਿਆਰ ਕੀਤਾ ਸੀ, ਕੈਬਨ ਵੀ ਲਾ ਦਿੰਦੇ ਉੱਤੇ। ਸੰਦੌੜ ਦੇ ਵਿੱਚ ਇਹਨਾਂ ਦੀ ਵਰਕਸ਼ਾਪ ਆ। ਤੇ ਸਾਰੀ ਵਰਕਸ਼ਾਪ ਦੀ ਚੈਕਿੰਗ ਕਰਵਾਉਂਦੇ ਆ ਤੁਹਾਨੂੰ। ਜੋ ਨਟ ਬੋਲਟ ਸਾਰੇ, ਪਲਾਜ਼ਮਾ ਮਸ਼ੀਨ ਕਟਿੰਗ, ਇੱਧਰ ਖਰਾਦ ਦਾ ਕੰਮ, ਇਹ ਪ੍ਰੈਸ ਲੱਗੀ ਹੋਈ ਹੈ।
ਇਹ ਆਪਣੀ ਹੈ, ਇਹ ਤੋਂ ਪਤਾ ਲੱਗਦਾ ਫਿਰ, ਠੀਕ ਹੈ।
ਨਾਲ ਅੱਜ ਆਪਣੇ ਭਾਜੀ ਗਏ ਹੋਏ ਸੀ। ਪਹਿਲਾਂ ਆਪਾਂ ਪ੍ਰੀਤ ਵਾਲਿਆਂ ਦੇ, ਫਿਰ KS ਵਾਲਿਆਂ ਦੇ ਗਏ। ਉੱਥੇ ਆਪਾਂ ਵੀਡੀਓ ਨਹੀਂ ਬਣਾਈ, ਇੱਥੇ ਆਪਾਂ ਵੀਡੀਓ ਬਣਾਈ ਆ। ਤੇ ਇਹ ਜ਼ਿਆਦਾਤਰ ਗੁਜਰਾਤ, MP ਤੇ ਬੰਬੇ ਭੇਜੀ ਇੱਕ ਇਹਨਾਂ ਨੇ ਮਸ਼ੀਨ ਜੀ। ਇਹ ਪ੍ਰੈਸ ਆ ਇਹਨਾਂ ਦੀ। ਸੰਦੌੜ ਤੋਂ ਬਾਹਰ-ਬਾਹਰ ਵਰਕਸ਼ਾਪ ਆ। ਪ੍ਰਦਰਸ਼ਨ। ਪਹਿਲਾਂ ਮਸ਼ੀਨ ਵੀ ਚਲਾਉਂਦੇ ਰਹੇ, ਧੀਮਾਨ ਮਸ਼ੀਨ ਇਹਨਾਂ ਕੋਲੇ, ਭਾਜੀ ਹੁਣਾਂ ਕੋਲੇ ਵੱਢਣ ਜਾਂਦੇ ਰਹੇ।
ਇਹ ਪਿੱਚ ਵਾਲੇ ਰੂਲਰ ਤਿਆਰ ਕਰਦੇ ਆ। ਇਹ ਪਲਾਜ਼ਮਾ ਕਟਿੰਗ ਮਸ਼ੀਨ ਆ ਜੀ, ਜਿਹਦੇ ਵਿੱਚ ਐਡ ਕਰਕੇ ਆਪਦੀ ਆਪ ਕੱਟਦੀ ਹੈ। ਇਹ ਪਲਾਜ਼ਮਾ ਕਟਿੰਗ ਮਸ਼ੀਨ ਹੈ ਤੇ ਇਹ ਸਾਰੇ ਰੂਲਰ ਬਣੇ ਹੋਏ ਆ, ਬਾਹਰਲੇ ਰੂਲਰ ਬਣੇ ਹੋਏ ਆ। ਠੀਕ ਆ ਜੀ, ਅੱਜ ਦਾ ਵਲੋਗ ਆਪਣਾ ਇੰਨਾ ਹੀ ਆ। ਆਪਣੀਆਂ ਵੀਡੀਓ ਵੇਖਣ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।